ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਜਿਹੜਾ ਸਲਵਾਰ ਦਾ ਕੱਪੜਾ ਜੀ 2.5 ਮੀਟਰ ਕੱਪੜਾ ਹੈ ਜੀ। ਅੱਡ ਤੋਂ ਆਪਾਂ ਨੇ ਆਹ ਬੈਲਟ ਪਾਉਣੀ ਹੈ ਜੀ, ਠੀਕ ਹੈ ਜੀ। ਇਹ ਜੀ ਫੁੱਲ ਭਾਰੀ ਸਲਵਾਰ ਬਣਾਉਣੀ ਹੈ ਜੀ ਆਪਾਂ ਨੇ 2.5 ਮੀਟਰ ਚੋਂ। ਕਿਵੇਂ ਬਣਨੀ ਹੈ ਜੀ, ਆਓ ਦੇਖਦੇ ਹਾਂ ਜੀ। ਇਹ 2.5 ਮੀਟਰ ਕੱਪੜਾ ਹੈ ਸਲਵਾਰ ਦਾ, ਆਪਾਂ ਨੇ ਡਬਲ ਤਹਿ ਲਾ ਕੇ ਰੱਖ ਲਿਆ ਜੀ। ਇਹਦਾ ਕੱਪੜਾ ਸਾਰਾ ਡਬਲ ਕਰ ਲਿਆ ਜੀ, ਠੀਕ ਹੈ ਜੀ। ਹੁਣ ਇਹ ਸਲਵਾਰ ਦੀ ਲੰਬਾਈ ਹੈਗੀ ਹੈ 37.5 ਇੰਚ ਤਿਆਰ ਹੈ ਜੀ, 7 ਇੰਚ ਮੂਹਰੀ ਹੈ ਜੀ, 24 ਇੰਚ ਬੈਲਟ ਹੈ ਜੀ। ਇਹਦੇ ਅਕੋਰਡਿੰਗ ਸਾਰੀ ਆਪਾਂ ਕਟਿੰਗ ਕਰਾਂਗੇ ਸਲਵਾਰ ਦੀ। ਸਲਵਾਰ ਦੀ ਲੰਬਾਈ ਮਿਣਦੇ ਆ ਜੀ। ਸਲਵਾਰ ਦੀ ਲੰਬਾਈ ਤੇ ਹੈਗੀ ਸੀ 37.5 ਇੰਚ ਤਿਆਰ ਹੈ ਜੀ। ਵਿੱਚੋਂ ਆਪਾਂ ਨੇ 5 ਇੰਚ ਦੀ ਬੈਲਟ ਘਟਾ ਲੈਣੀ ਜੀ, 32.5 ਇੰਚ ਤਿਆਰ ਹੈਗੀ, ਇੱਕ ਪਲੱਸ ਕਰ ਲੈਣਾ ਜੀ ਵਿੱਚ, ਮਤਲਬ 33.5 ਇੰਚ ਦੇ ਪੱਲੇ ਕੱਟ ਲੈਣੇ ਆਪਾਂ ਨੇ, ਠੀਕ ਹੈ ਜੀ। 33.5 ਇੰਚ ਮੈਂ ਨਿਸ਼ਾਨ ਲਾ ਲਿਆ ਜੀ। ਇਹ ਪੱਲੇ ਦਾ ਨਿਸ਼ਾਨ ਲਾਇਆ ਜੀ ਆਪਾਂ ਨੇ। ਇੱਕ ਹੀ ਪੱਲੇ ਦਾ ਨਿਸ਼ਾਨ ਆਪਾਂ ਨੇ ਹੋਰ ਲਾ ਲਿਆ ਜੀ। ਇੱਥੇ ਆਪਾਂ ਮਿਣਦੇ ਆ ਜੀ। ਆਪਣੀ ਹੈਗੀ ਸੀ 7 ਇੰਚ ਮੂਹਰੀ ਤਿਆਰ ਆ, ਆਪਾਂ 14 ਇੰਚ ਪੱਲੇ ਪਾਵਾਂਗੇ। ਮੈਂ ਪੱਲੇ ਖੋਲ ਕੇ ਹੀ ਪਾ ਰਹੀ ਹਾਂ, ਡਬਲ ਕਰਕੇ ਨਹੀਂ ਪਾ ਰਹੀ, ਵੀ ਤੈਅ ਲਾ ਕੇ ਨਹੀਂ ਪੱਲੇ ਪਾ ਰਹੀ, ਇਦਾਂ ਹੀ ਤੁਹਾਨੂੰ ਖੁੱਲੇ ਖੁੱਲੇ ਦੱਸਦੀ ਸਾਨੂੰ। 14 ਇੰਚ ਦੇ ਆਪਾਂ ਨੇ ਪੱਲੇ ਪਾ ਲੈਣੇ। ਇਹ ਨਿਸ਼ਾਨ ਲੱਗ ਗਿਆ ਪੱਲੇ ਦਾ ਆਪਣੇ ਦਾ। ਇਹਨੂੰ ਵੀ ਨਾਲ ਮਿਲਾ ਲਾਂਗੇ ਇੱਕ ਦੂਜੇ ਦੇ। ਆਪਾਂ ਨੇ ਪੱਲੇ ਦਾ ਨਿਸ਼ਾਨ ਲਾ ਲਿਆ ਜੀ। ਆਪਾਂ ਜਿਹੜਾ ਪੱਲੇ ਪਾਏ ਸੀ, ਨਿਸ਼ਾਨ ਲਾਇਆ ਸੀ 33.5 ਇੰਚ ਪਰ, ਉਹਦੇ ਸਾਹਮਣੇ ਤੇ ਆਪਾਂ ਨੇ ਕੁੰਦਿਆਂ ਦਾ ਨਿਸ਼ਾਨ ਲਾ ਲੈਣਾ। ਹੁਣ ਆਪਣੀ ਜਿਹੜੀ ਮੂਹਰੀ ਸੀਗੀ ਸਲਵਾਰ ਦੀ, ਇਹ ਪੂਰੀ ਹੋ ਗਈ 7 ਇੰਚ ਦੀ। 14 ਇੰਚ ਪੱਲੇ ਲਾ ਲਏ। ਇੱਥੇ ਆਪਾਂ ਖਰਚਾ ਹੀ ਪਾਉਣਾ 1.5 ਇੰਚ ਦਾ, ਇੱਥੇ 1.5 ਇੰਚ ਦਾ ਖਰਚਾ ਪੈਣਾ ਹੈ, ਠੀਕ ਹੈ। ਹੁਣ ਆਪਾਂ ਨੂੰ ਪਤਾ ਵੀ ਆਪਾਂ ਨੇ ਬੈਲਟ ਅੱਡ ਤੋਂ ਪਾਉਣੀ ਹੈ। ਜਿਹੜਾ ਇਹ ਵਾਲਾ ਕੱਪੜਾ ਬਚਿਆ ਹੋਇਆ, ਠੀਕ ਹੈ ਜੀ, ਇਹਦੇ ਆਪਾਂ ਵਿੱਚੇ ਮਿਆਨੀ ਪਾਵਾਂਗੇ ਸਲਵਾਰ 'ਚ, ਵਿੱਚੇ ਅਟੈਚ ਹੋ ਜਾਣੀ ਜੀ। ਕਿਵੇਂ ਪਾਉਣੇ ਤੁਹਾਨੂੰ ਦੱਸਦੇ ਆ। ਆਪਾਂ ਪਹਿਲਾਂ ਮਿਣ ਲੈਣੇ ਮਿਆਨੀ ਕਿੰਨੇ ਆ, ਕਿੰਨਾ ਕੱਪੜਾ ਕਿੰਨਾ ਬਚਿਆ ਉੱਪਰ। ਜਿਹੜਾ ਪੱਲਿਆਂ ਦੇ ਉੱਪਰ ਕੱਪੜਾ 15.5 ਇੰਚ ਹੈ ਜੀ, ਠੀਕ ਹੈ, ਬਚਿਆ ਹੋਇਆ ਪੀਸ। ਤੇ ਆਪਾਂ ਉੱਧਰ ਵੀ ਇੰਨਾ ਹੀ ਰੱਖ ਲੈਂਦੇ ਆ। ਆਪਾਂ ਕੁੰਦੇ ਨਿਸ਼ਾਨ ਲਾਇਆ ਜੀ, ਇਹ ਸਾਹਮਣੇ ਸਾਈਡ ਤੇ ਆਪਾਂ ਆਸਣਾ ਨਿਸ਼ਾਨ ਲਾਵਾਂਗੇ ਉੱਧਰ ਪਰਲੇ ਪਾਸੇ। ਹੁਣ ਜਿਹੜਾ ਇਹ ਕੱਪੜਾ ਬਚਿਆ ਹੋਇਆ ਆਪਣਾ 15.5 ਇੰਚ ਹੈ ਜੀ ਉਰੇ, ਠੀਕ ਹੈ ਜੀ। ਆਪਾਂ ਉਧਰ ਆਸਣ ਜਿਹੜੇ ਕਿਵੇਂ ਲਾਉਣਾ ਜੀ, ਕਿਵੇਂ ਵੀ ਆਪਾਂ ਮਿਆਨੀ ਵਿੱਚ ਐਡ ਕਰਨੀ ਹੈ, ਤੁਹਾਨੂੰ ਦੱਸਦੇ ਆ ਜੀ। ਆਪਾਂ 14 ਇੰਚ ਪਰ ਨਿਸ਼ਾਨ ਲਾਵਾਂਗੇ ਜੀ। ਮਿਆਨੀ ਪਾਉਣ ਵਾਸਤੇ 14 ਇੰਚ ਕੱਪੜਾ ਬਹੁਤ ਹੁੰਦਾ ਹੈ ਜੀ। ਫਿਰ ਇੱਥੇ ਆਪਾਂ 1.5 ਇੰਚ ਪਾ ਲਾਂਗੇ ਜੀ ਖਰਚਾ, ਸਿਰਫ ਖਰਚਾ ਪਾਉਣ ਸਲਵਾਰ ਨੂੰ ਅਟੈਚ ਕਰਨ ਵਾਸਤੇ ਇੱਕ ਦੂਜੇ ਨਾਲ, ਠੀਕ ਹੈ। ਇਹ 14 ਇੰਚ ਪਰ ਨਿਸ਼ਾਨ ਲਾ ਲਿਆ ਜੀ ਆਪਾਂ ਨੇ ਮਿਆਨੀ ਐਡ ਕਰਨ ਵਾਸਤੇ। ਆਪਾਂ ਇਹ ਹੁਣ ਕਾਟ ਪਾ ਲਾਂਗੇ ਕੁੰਦਿਆਂ ਦੀ, ਨਿਸ਼ਾਨ ਲਾ ਲੈਣੀ ਆਪਾਂ ਨੇ ਕੁੰਦਿਆਂ ਦਾ। ਆ ਦੇਖੋ, ਠੀਕ ਹੈ, ਇਹ ਕੁੰਦੇ ਦਾ ਨਿਸ਼ਾਨ ਹੋ ਗਿਆ।
ਹੁਣ ਆਪਾਂ ਨੇ ਕਰਨਾ ਕੀ ਹੈ, ਪਹਿਲਾਂ ਇਹ cutting ਕਰ ਲੈਣਾ ਜੀ, ਤੇ ਇਹੀ ਚੱਕ ਕੇ ਪਾਸੇ ਨੂੰ ਦੂਜਾ ਥੱਲ ਲੈਣਾ ਜੀ ਆਪਾਂ ਨੇ। ਕਿਵੇਂ ਮਿਆਨੀ ਪੈਣੀ ਹੈ ਉਹ ਤੁਹਾਨੂੰ ਦੱਸਦੇ ਹਾਂ ਬਾਅਦ ਵਿੱਚ। ਆਪਾਂ ਇਹਨੂੰ cutting ਕਰਨ ਲੱਗੇ ਆ, ਪੱਲੇ ਅੱਡ ਕਰ ਲੈਂਦੇ ਆ ਤੇ ਜਿਹੜਾ ਕੁੰਦਾ ਦੇ ਨਿਸ਼ਾਨ ਲਾਇਆ ਸੀ ਉਹ ਅੱਡ ਕਰ ਲੈਂਦੇ ਇੱਕ। ਨਿਸ਼ਾਨਾਂ ਦੇ ਉੱਪਰ ਉੱਪਰ cutting ਕਰਨੀ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਕੁੰਦਾ ਵੀ ਇੱਕ ਅੱਡ ਕਰ ਲੈਂਦੇ ਆ। ਬਸ ਇਹ ਯਾਦ ਰੱਖਣਾ, ਜਦੋਂ ਆਪਾਂ ਨੇ ਕੋਈ ਮਿਆਨੀ ਵਗੈਰਾ ਕੱਪੜਾ ਵਿੱਚ ਪਾਉਣਾ ਹੈ ਜੀ salwar ਭਾਰੀ ਕਰਨ ਵਾਸਤੇ, ਤਾਂ ਉਹਦਾ ਆਸਣ ਵੱਡਾ ਲੈਣਾ ਹੈ ਜੀ, 14 ਇੰਚ ਦਾ। ਆਪਾਂ ਨੇ ਕੁੰਦਾ ਕੱਟ ਕੇ ਇੱਕ ਦੂਜੇ ਪਰ ਰੱਖ ਲਿਆ ਜੀ। ਹੁਣ ਕਿਵੇਂ ਮਿਆਨੀ ਪਾਉਣੀ ਤੇ ਧਿਆਨ ਨਾਲ ਦੇਖਿਓ ਮਾੜੇ ਜੀ। ਠੀਕ ਹੈ ਜੀ। ਇਹ 14 ਇੰਚ ਦਾ ਆਸਣ ਲਿੱਤਾ ਸੀ ਨਾ ਆਪਾਂ ਨੇ, ਜਿਹੜਾ ਕੱਪੜਾ ਪੱਲੇ ਦੇ ਉੱਪਰ ਫਾਲਤੂ ਕੱਪੜਾ ਸੀ ਨਾ ਆਪਾਂ ਨੇ, ਇਹ ਡਬਲ ਕਰ ਲੈਣਾ, ਇੱਧਰ ਨੂੰ ਮੋੜ ਲੈਣਾ ਜੀ ਜਿੰਨਾ ਕੁੰਦਾ ਸੀਗਾ। ਆ ਦੇਖੋ, ਇਹ ਹੈ 14 ਇੰਚ ਆਸਣ ਹੈ ਜੀ। ਇੱਥੇ ਕੱਪੜਾ ਮੋੜ ਲੈਣਾ ਜੀ, ਥੋੜਾ ਉੱਪਰ ਚੜਾ ਲੈਣਾ, ਸਿਲਾਈ ਲਾਉਣੀ ਜੀ ਆਪਾਂ। ਠੀਕ ਹੈ ਜੀ। ਇਹ ਉਹ ਕੱਪੜਾ ਜਿਹੜਾ ਪੱਲੇ ਦੇ ਉੱਪਰ ਬਚਿਆ ਹੋਇਆ ਕੱਪੜਾ ਸੀਗਾ। ਹੁਣ ਆਹ ਦੇਖੋ, ਜਿਹੜਾ ਕੱਪੜਾ ਇਹ ਇੱਕ ਪਾਸੇ ਦਾ ਅਟੈਚ ਹੈਗਾ ਹੀ ਇਹ ਨਾਲ salwar ਦੇ, ਆਪਾਂ ਨੇ ਇੱਕ ਪਾਸੇ ਤੇ ਹੀ ਜੋੜਨਾ ਹੈ ਜੀ। ਹੁਣ ਕਰਨਾ ਕੀ ਆਪਾਂ ਨੇ, ਇੱਥੇ ਵੀ ਆਪਾਂ 14 ਇੰਚ ਨਿਸ਼ਾਨ ਲਾ ਲੈਣੇ ਆ ਜੀ, ਕਿਉਂਕਿ 14 ਇੰਚ ਆਪਾਂ ਉੱਧਰ ਪਾਇਆ ਸੀ ਪਰਲੇ ਪਾਸੇ। ਠੀਕ ਹੈ। ਇਹ ਵਾਲਾ ਕੱਪੜਾ ਪਾਇਆ ਆਪਾਂ ਨੇ। ਹੁਣ ਇੱਥੋਂ ਆਪਾਂ ਨੇ 9 ਇੰਚ ਆਪਣਾ ਆਸਣ ਮਿਣ ਲੈਣਾ salwar ਦਾ। ਜੇ ਕੋਈ ਲੇਡੀਜ਼ ਜ਼ਿਆਦਾ ਭਾਰੀ salwar ਪਾਣੀ ਤਾਂ ਉਹਨਾਂ 10 ਇੰਚ ਆਸਣ ਪਾਉਣਾ, ਨਹੀਂ ਤਾਂ ਬਾਅਦ 9 ਇੰਚੇ ਪਾਉਣਾ ਜੀ ਹਰੇਕ ਦਾ salwar ਦਾ। ਇਹ 9 ਇੰਚ ਆਸਣ ਤਾਂ ਇੱਥੇ ਕੁਛ ਕੁਛ ਨਹੀਂ ਕਰਨਾ ਹੈਗਾ ਜੀ, ਬਸ ਨਾਲ ਅਟੈਚ ਕਰਨਾ ਆਪਾਂ ਇਹਦੇ ਜਿਹੜੀ ਕਾਟ ਪਾਈ ਹੋਈ ਸੀ ਕੁੰਦੇ ਦੀ, ਨਾਲ ਅਟੈਚ ਕਰ ਦੇਣਾ ਜੀ ਕੱਪੜਾ ਇਹ। ਠੀਕ ਹੈ ਜੀ, ਐਦਾਂ। ਇੱਕ ਵਾਰ ਫੇਰ ਦੇਖ ਲਓ ਜੀ। salwar 'ਚ ਮਿਆਨੀ ਪਾਉਣ ਵਾਸਤੇ 14 ਇੰਚ ਆਪਾਂ ਨੇ ਆਸਣ cutting ਕਰਨਾ ਹੈ ਜੀ। ਜਿਹੜਾ ਕੱਪੜਾ ਇੱਥੇ ਆਪਾਂ ਨੇ ਪਾਉਣਾ ਹੈ ਉਹਨੂੰ ਡਬਲ ਕਰਕੇ ਰੱਖ ਲੈਣਾ ਜੀ। ਉੱਥੇ ਕੱਪੜਾ ਜੇ ਸੈਂਟਰ 'ਚ ਕੱਪੜਾ ਜੇ ਬੰਦ ਪਾਸਾ ਹੋਊਗਾ ਕੱਪੜੇ ਦਾ, ਉੱਧਰ ਆਪਾਂ ਨੇ ਆਸਣ ਰੱਖ ਲੈਣਾ 9 ਇੰਚ। ਖੁੱਲੇ ਪਾਸੇ ਆਪਾਂ ਅਟੈਚ ਕਰਨੇ ਹੁੰਦੇ ਨਾਲ ਮਿਆਨੀ, ਕਿਸੇ ਵੀ ਮਿਆਨੀ ਪਾਉਣੀ ਹੈ। ਜੇ ਆਪਾਂ ਅੱਡ ਕੱਪੜੇ ਦੀ ਮਿਆਨੀ ਪਾ ਰਹੇ ਹਾਂ ਉਹ 'ਚ ਵੀ ਆਹੀ ਮੈਥਡ ਹੈ ਜੀ, ਵੀ 14 ਇੰਚ ਦਾ ਆਸਣ cutting ਕਰਨਾ ਹੈ। ਜੇ ਆਪਾਂ ਵਿੱਚ ਅਟੈਚ ਕਰਕੇ ਮਿਆਨੀ ਪਾ ਰਹੇ ਹਾਂ ਉਹਦੇ ਵੀ ਆਹੀ ਮੈਥਡ ਹੈ ਜੀ। ਠੀਕ ਹੈ। ਮਿਆਨੀ ਪਾ ਕੇ ਕੱਪੜੇ ਡਬਲ ਕਰਨਾ ਹੈ, ਜਿਹੜਾ ਬੰਦ ਪਾਸਾ ਉਹਦੇ ਰੱਖ ਲੈਣਾ ਆਸਣ ਕਿੰਨਾ ਰਹੂਗਾ ਤੇ ਨਾਲ ਕਾਟ ਪਾ ਲੈਣੀ ਆਪਾਂ ਨੇ। ਠੀਕ ਹੈ, ਬਿਲਕੁਲ ਸਿੰਪਲ ਤਰੀਕਾ ਹੈ ਜੀ। ਤੇ ਆਪਾਂ ਨੂੰ ਕਾਟ ਪਾ ਦਿੰਦੇ ਆ ਜੀ salwar ਦੇ ਨਾਲ ਮੈਂ ਮਿਲਾ ਦਿੰਦੇ ਜੀ ਬਿਲਕੁਲ। ਆਹ ਦੇਖੋ, ਠੀਕ ਹੈ। ਤੇ ਆਹ ਵੀ cutting ਕਰ ਕੱਪੜਾ ਕਰ ਦਿੰਦੇ ਜਿਹੜਾ ਵਾਧੂ ਕੱਪੜਾ ਹੈ, ਸਿੱਧੇ ਸਿਰੇ ਦਾ ਫਾਲਤੂ ਕਰ ਕੱਪੜਾ ਕਰ ਦਿੰਦੇ cutting. ਇਹ ਆਪਣਾ ਮੂਹਰੀਆਂ 'ਚ ਕੰਮ ਆਜੂ ਕੱਪੜਾ, ਮੂਹਰੀ ਥੱਲੇ ਲਾਉਣ ਵਾਸਤੇ।
ਆਹ salwar ਦਾ ਸੈਂਟਰ ਇਹਦੇ ਆਸਣ ਲੱਤਾ ਸੀਗਾ, ਇੱਥੋਂ ਆਪਾਂ ਵਲ ਦੱਬਣੇ ਆ ਜੀ, ਠੀਕ ਹੈ। ਇਹ ਮਿਆਨੀਆਂ ਹੋ ਗਈਆਂ, ਸਿਰਫ ਇੱਕ ਪਾਸੇ ਸਿਲਾਈ ਪੈਣੀ ਹੈ ਜੀ, ਇੱਕ ਪਾਸਾ ਬੰਦ ਪਾਸਾ ਅੰਦਰ ਹੈ, ਦੋ ਨਾਲ ਪੱਲੇ ਜੁੜੇ ਹੋਏ ਆ ਜੀ ਤੇ ਦੋ ਨੂੰ ਆਪਾਂ ਜੋੜ ਪਾਉਣਾ ਹੈ ਜੀ, ਠੀਕ ਹੈ। ਇੱਥੇ ਵਲ ਪਾਉਣੇ ਸ਼ੁਰੂ ਕਰਨੇ ਆ ਜੀ। ਇਹ ਫੁੱਲ ਭਾਰੀ salwar ਬਣ ਗਈ ਜੀ ਆਪਣੀ, ਪਟਿਆਲਾ salwar ਫੁੱਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।